ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਲਈ ਮੋਹਰਾਂ ਖੜ੍ਹੀਆਂ ਕਰਕੇ ਉਹਨਾਂ ਦੇ ਸਸਕਾਰ ਲਈ ਜਗ੍ਹਾ ਖਰੀਦੀ ਸੀ। ਦੇਖੋ, ਅੱਜ ਉਹਨਾਂ ਦੀ ਜਿਹੜੀ ਵਿਰਾਸਤੀ ਹਵੇਲੀ, ਜਹਾਜ਼ ਹਵੇਲੀ ਦਾ ਕੰਮ ਸਟਾਰਟ ਹੋ ਚੁੱਕਿਆ, ਤੁਹਾਨੂੰ ਦਿਖਾ ਰਹੇ ਹਾਂ ਦੁਬਾਰਾ ਤੋਂ ਉਸੇ ਹੀ ਜਿਵੇਂ ਕਿ ਹੈ ਸੀ ਇਹਦੀ ਪੁਰਾਣੇ ਸਮੇਂ ਦੇ ਵਿੱਚ ਲੁੱਕ ਸੀ, ਦੇਖਣ ਦੀ ਦਿਖਾਵਟ ਸੀ, ਉਸੇ ਤਰ੍ਹਾਂ ਇਹਨੂੰ ਤਿਆਰ ਕੀਤਾ ਜਾ ਰਿਹਾ। ਬਹੁਤ ਵੱਡਾ ਇੱਕ ਸੋਹਣਾ ਕੰਮ ਕੀਤਾ ਜਾ ਰਿਹਾ। ਦੇਖੋ ਤੁਸੀਂ, ਬਹੁਤ ਸਮੇਂ ਤੋਂ ਇੰਤਜ਼ਾਰ ਸੀ ਸੰਗਤ ਨੂੰ ਕਿ ਇਹਦਾ ਕੰਮ ਸਟਾਰਟ ਹੋਵੇ ਔਰ ਇਹਨੂੰ ਉਸੇ ਤਰ੍ਹਾਂ ਹੀ ਸਾਂਭਿਆ ਜਾਵੇ। ਦੇਖੋ ਤੁਸੀਂ, ਇਹ ਕੰਮ ਉਸੇ ਤਰ੍ਹਾਂ ਹੀ ਸਾਂਭਿਆ ਜਾ ਰਿਹਾ, ਉਸ ਤਰ੍ਹਾਂ ਹੀ ਬਣਾਇਆ ਜਾ ਰਿਹਾ, ਜਿਸ ਤਰ੍ਹਾਂ ਦਾ ਮਟੀਰੀਅਲ ਤੁਹਾਨੂੰ ਦਿਖਾਉਂਦੇ ਹਾਂ ਵੀ ਜਹਾਜ਼ ਹਵੇਲੀ ਨੂੰ ਬਣਾਇਆ ਕਿੱਦਾਂ ਜਾ ਰਿਹਾ। ਇਹਦੇ ਵਿੱਚ ਮਟੀਰੀਅਲ ਜਿਹੜਾ ਹੈ, ਇਸ ਤਰ੍ਹਾਂ ਮਟੀਰੀਅਲ ਜਿਹੜਾ ਪੁਰਾਤਨ ਸਮੇਂ 'ਚ ਤਿਆਰ ਕੀਤਾ ਗਿਆ ਸੀ, ਜਿਵੇਂ ਉਦੋਂ ਤਿਆਰ ਇਹਨੂੰ ਬਣਾਇਆ ਗਿਆ ਸੀ, ਉਸੇ ਤਰ੍ਹਾਂ ਹੀ ਇਹਦੇ ਵਿੱਚ ਇਹ ਸਮਾਨ, ਜਿਵੇਂ ਕਿ ਪੁਰਾਣੇ ਸਮੇਂ ਦੇ ਵਿੱਚ ਚੂਨਾ, ਦਾਲਾਂ, ਗੁੜ, ਹੋਰ ਚੀਜ਼ਾਂ ਨੂੰ ਵਰਤਿਆ ਜਾਂਦਾ ਸੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦੀ ਜਿਹੜੀ ਲੁੱਕ ਪੁਰਾਣੀ ਸੀ 1972 ਦੇ ਵਿੱਚ, ਜਿਹੜੀ ਕਿ ਸਾਨੂੰ UK ਦੇ ਵਿੱਚੋਂ ਇਹਦੀ ਇਹ ਫੋਟੋ ਮਿਲੀ ਆ, ਤੇ ਉਹ ਲੁੱਕ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਕਰਨ ਲਈ ਇਸੇ ਤਰ੍ਹਾਂ ਹੀ ਸੇਮ ਇਹ ਇੱਦਾਂ ਦੀ ਤਿਆਰ ਹੋਊਗੀ। ਦੇਖੋ, ਇੱਕ ਦਿਨ ਤੁਹਾਨੂੰ ਇਹ ਇਸ ਤਰ੍ਹਾਂ ਦੀ ਦਿਖੂਗੀ ਔਰ ਸੋਹਣਾ ਕਾਰਜ ਕੀਤਾ ਜਾ ਰਿਹਾ USA ਦੇ ਵੀਰਾਂ ਵੱਲੋਂ। ਇਹ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਇਹ ਬਹੁਤ ਸੋਹਣਾ ਕਾਰਜ ਕੀਤਾ ਜਾ ਰਿਹਾ ਹੈ, ਜਿਹੜਾ ਕਿ ਹਰ ਇੱਕ ਸਿੱਖ ਦਾ ਫਰਜ਼ ਸੀ, ਉਹਨੂੰ ਨਿਭਾਇਆ ਜਾ ਰਿਹਾ, ਉਸ ਸ਼ਹੀਦ ਨੂੰ ਯਾਦ ਕੀਤਾ ਜਾ ਰਿਹਾ, ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਉਹਨਾਂ ਕੁਰਬਾਨੀਆਂ ਕਰਨ ਵਾਲਿਆਂ ਦੀ ਵਿਰਾਸਤਾਂ ਨੂੰ ਸਾਂਭਣਾ ਵੀ ਸਾਡਾ ਫਰਜ਼ ਬਣਦਾ ਔਰ ਬਹੁਤ ਸੋਹਣਾ ਕਾਰਜ ਕੀਤਾ ਜਾ ਰਿਹਾ। ਥੱਲੇ ਇੱਧਰੋਂ ਸਾਰਾ ਕੁਝ ਹੁਣ ਕਵਰ ਅਪ ਕਰ ਦਿੱਤਾ ਗਿਆ ਹੈ, ਮਟੀਰੀਅਲ ਇੱਦਾਂ ਯੂਜ਼ ਕੀਤਾ ਜਾਊਗਾ ਔਰ ਇਸ ਤਰ੍ਹਾਂ ਹੀ ਇੱਕ ਸੋਹਣੀ ਲੁੱਕ ਦੇ ਵਿੱਚ ਦੁਬਾਰਾ ਜਿਵੇਂ ਪੁਰਾਤਨ ਦਿੱਖ ਸੀ 1912 ਦੇ ਵਿੱਚ। ਆਹ ਇਮੇਜ ਜਹਾਜ਼ ਹਵੇਲੀ ਦੀ 1972 ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਤੁਸੀਂ, ਹੁਣ 2024 ਦੇ ਵਿੱਚ ਇਹਦੀ ਲੁੱਕ ਇੱਦਾਂ ਦੀ ਆ ਤੇ ਐਵੇਂ ਦੀ ਤਿਆਰ ਹੋਊਗੀ। ਜ਼ਰੂਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਇਸ ਚੀਜ਼ ਬਾਰੇ। ਇਸ ਵਿਰਾਸਤੀ ਜਿਹੜੀ ਹਵੇਲੀ ਆ, ਜਹਾਜ਼ ਹਵੇਲੀ ਆ, ਇਹ ਹਮੇਸ਼ਾ ਯਾਦਗਾਰ ਬਣੂਗੀ।